ਪਾਰਟੀ મે ਮੁਕੇਲਾ ਆਇਆ ਹੋਇਆ ਸੀ ਜਿੱਥੇ ਸਾਨੂੰ ਸਾਡੇ ਮੇਜਰ ਸਰਪੰਨਾਂ ਨੇ ਇਤਰਾਫ ਕੀਤਾ ਸ਼ੰਮੂ ਨਾ ਜੀ ਉਹ ਰਾਜੀ ਨੇ ਜੇ ਮਾਤੀ ਦਾ ਨਬਾਤ ਤੋਂ ਅਸ਼ੂ ਤੋਂ ਅਸੂਦੀ ਚੱਲ ਜਾਣਾ ਸੀ ਕਿਉਂਕਿ ਅਜਿਹੀ ਦੁਖਦਾਈ ਘਟਨਾ ਵਾਪਰੀ ਹੈ ਜਿਹਦੇ ਵਾਸਤੇ ਅਸੀਂ ਦੋਨੋਂ ਜਾਣੇ ਲਿਖੇ ਸਰਪੰਨਾਂ ਨੇ ਆਇਆ ਹੂ اور تین چار پیشنٹس کو ملے جنہیں حالات نے نازک نے لیکن سیول سروس نے کہ آؤٹ آف اسٹیج کئی لوگ کی جان چلی گئی ہے گھر پورے سڑ گئے ہیں کور گپے رہا ہے کم آ رہا ہے اور کچھ لوگ دو لوگ ہوسپیٹل سے ایڈمٹڈ ہیں کچھ ایک ادا پی جی آئی نے ریفر کیا تو پتا کہ یہ حادثہ جڑا ہے بڑا حادثہ ਕਿਸੇ ਲਈ ਵੱਸਦੀ ਗੱਲ ਨਹੀਂ ਹੈ ਇਹ ਵੀ ਪਤਾ ਚੱਲਿਆ ਕਿ ਜਿਹੜਾ ਟਰੱਕ ਆਲਾ ਸੀਗਾ ਉਹ ਗੈਸ ਦਾ ਜਿਹੜਾ ਕੈਂਟਰ ਸੀ ਉਹ ਕਿਸੇ ਨਾ ਕਿਸੇ ਮੁਰਤੇ ਹੋ ਸਕਾ ਤੇ ਲੈ ਕੇ ਜਾਂਦਾ ਸੀ ਕਿਉਂ ਉਹ ਗੈਸ ਦੀ ਚੋਰੀ ਹੁੰਦੀ ਸੀ ਤੇ ਸਿਲੰਡਰ ਨੂੰ ਫਿਲ ਅਪ ਕੀਤਾ ਜਾਂਦਾ ਸੀ ਇਹ ਜਾਂਚ ਦਾ ਵਿਸ਼ਾ ਹੈ ਜਿਸ ਪ੍ਰਕਾਰ ਦੀ ਸਰਕਾਰ ਨੂੰ ਜਾਣਕਾਰੀ ਲਈ ਹੋਰ ਕਿਵੇਂ ਹੋਇਆ ਕਿਵੇਂ ਨਹੀਂ ਹੋਇਆ ਮੈਨੂੰ ਲੱਗਦਾ ਇਮੀਡੀਟਲੀ ਸਰਕਾਰ ਮੇਰੇ ਤੇ

ਸੋ ਕਾਂਗਰਸ ਪਾਰਟੀ ਵੱਲੋਂ ਮੈਂ ਤੇਰਾ ਨਾਵਾ ਸਾਹਿਬ ਆ ਗਏ ਆ ਸੋ ਬਿਲਕੁਲ ਹੀ ਅਰਾ ਕਾਂਗਰਸ ਕਮੇਟੀ ਵੱਲੋਂ ਸ਼ਮਿੰਦਰ ਕਿਥੇ ਆ ਗਏ ਆ ਵਾਹ ਵਾਹ 1 ਲੱਖ 10 ਹਜ਼ਾਰ ਦਾ ਪੈਕੇਜ ਮੈਂ ਸ਼ਾਮ ਸ਼ੁੰਦਰਜੀ ਪੌਰਨ ਤੇ ਆਦਮੀ ਸਾਹਿਬ ਨੂੰ ਦੇਣਾ ਹੈ ਮੇਰੇ ਨਹੀਂ ਤੇਰਾ ਨਾਵਾ ਸਾਹਿਬ ਵੱਲੋਂ ਕੋਈ ਜਿੰਨੀ ਵੀ ਮਦਦ ਕਿਸੇ ਵੀ ਇਹ ਪਾਰਟੀ ਵੱਲੋਂ ਮੈਂ ਤੇਰਾ ਨਾਵਾ ਸਾਹਿਬ ਵੱਲੋਂ ਕਿ ਜੋ ਅਸੀਂ ਬਿਲਕੁਲ ਪੇਟਾ ਕਰ ਸਕਦੇ ਹਾਂ ਉਹ ਮਦਦ ਆਸੀ ਕਿ ਕਿ ਸਰਕਾਰ ਤਾਂ ਹੈ ਨਹੀਂ ਔਰ ਹੋਰ ਵੀ ਪਰਿਵਾਰਾਂਆਂ ਨੂੰ ਕਿਤੇ ਸਾਡੀ ਜ਼ਰੂਰਤ ਹੋਵੇ ਪੀਜੀਆਈ ਚ ਦਵਾਈ ਦੀ ਜਾਂ ਹੋਰ ਕਿਸੇ ਤਰ੍ਹਾਂ ਦੀ ਖਰਚੇ ਦੀ ਉਹ ਸਾਡੇ ਕੋਈ ਵੀ ਸਰਬਾਨ ਸਾਨੂੰ ਦੱਸਦੇ ਨੇ ਕਿ ਅਸੀਂ ਉਹਦੇ ਅਸੇ ਜੋ ਸੇਵਾ ਪਾਉਣਾ ਬਿਲਕੁਲ ਕੀਤਾ ਜ਼ਰੂਰ ਅਸੀਂ ਲਿਆ ਪਰ ਲੇਕਿਨ ਮੇਰੀ ਸਰਕਾਰ ਤੋਂ ਮੰਗਣਾ ਕਿ 1 ਕਰੋੜ ਰੁਪਇਆ ਗੱਟੋਂ ਘਟੋਨਾਂ ਨੂੰ ਆ ਰਕਸ਼ੀ ਦੇਣੀ ਚਾਹੀਦੀ ਹੈ

सरकारा कि सरकारा से पैसा कोई चीज नहीं है क्योंकि किसी की जान बच जाए किसी का परिवार बच जाए किसी का खुल्ला जलदा रहे मेनू लागदा है डीसी ਨੂੰ ਆਪਣੀ ਸਰਕਾਰ ਨੂੰ ਰਿਪੋਰਟ ਭੇਜਣੀ ਚਾਹੀਦੀ ਹੈ ਮੈਂ ਵੀ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਹੈ और मुख्यमंत्री पंजाब ਨੂੰ ਘੱਟੋ ਘੱਟ ਕਰੋੜ ਰੁਪਇਆ ਜਿਨ੍ਹਾਂ ਦੀ ਜਾਨ ਚਲੀ ਗਈ ਹੈ ਕਰੋੜ ਰੁਪਇਆ ਜਿਹਦੇ ਜਮਾਨੇ ਕੋਈ चीज नहीं है ਕਿ ਉਹਨਾਂ ਨੂੰ ਥਾਂ ਜਿਹੜਾ ਹੈਗਾ ਉਹਨਾਂ ਨਾਲ ਸਾਡੇ ਮਾਫੀਆ ਦੇ ਚ ਸਰਪਿੰਡੇ ਸਾਫ ਦਾ ਸਰਪੰਚ ਸਾਹਿਬ ਦਾ ਕਹਿਣਾ ਕਿ ਕਾਫੀ ਚਿਰ ਤੋਂ ਸ਼ਿਕਾਇਤ ਕਰਦੇ ਰਹੇ ਗੈਸ ਲੀਕ ਹੈ ਜਾਂ ਚੋਰੀ ਦੀ ਲੱਗਦਾ ਕਿ ਕਿਤੇ ਨਾ ਕਿਤੇ ਇਹ ਪ੍ਰੀਪਲੈਨ ਸਰ ਆ ਪ੍ਰੋਗਰਾਮ ਸੀ ਕੋਈ ਵੱਡਾ ਮਾਫੀਆ ਕੰਮ ਕਰ ਰਿਹਾ ਹਾਂ ਮੈਂ ਜਾਗ ਬੁੱਝ ਕੇ ਅਸੀਂ ਆਪੋਜੀਸ਼ਨ ਦੇ ਹੈਗੇ ਆ ਪਾਰਟੀ ਦੇ ਪਈ ਰਹੀ ਲੱਗਦਾ ਕਿ ਇਹੋ ਜੇ ਹੱਥ ਸੇ ਤੇ ਅਸੀਂ ਐਵੇਂ ਆਪਣੀਆਂ ਰੋਕੀਆਂ ਸੇਖ ਰਹੇ ਹਾਲਾਤ ਕੁਝ ਐਸੀ ਸਾਡੇ ਲੀਡਰ ਸਾਡੇ ਨੂੰ ਧਿਆਨ ਚ ਲਿਆਣਾ ਕਿ ਪਿੰਡੇ ਲੋਕਾਂ ਨੇ ਵਾਰ ਵਾਰ ਸ਼ਿਕਾਇਤ ਕਰਨ ਦੇ ਬਾਅਦ ਵੀ ਪ੍ਰਸ਼ਾਸਨ ਦੇ ਕੰਮ ਤੇ ਕੀ ਨਹੀਂ ਸਕੀ